ਸੀ ਕਿ ਬਾਬਾ ਕਬੀਰ ਜੀ ਆਪਣੇ ਅੰਦਰੂਨੀ ਸੰਸਾਰ ਨੂੰ ਅਨੁਭਵ ਕਰਦੇ ਹੋਏ ਅਤੇ ਸੰਸਾਰ ਦੇ ਅੰਦਰ ਜੋ ਬਾਹਰੀ ਕਿਰਿਆਵਾਂ, ਜੋ ਕਰਮ ਕਾਂਡ, ਭਰਮ ਆਦਿਕ ਚੱਲ ਰਹੇ ਨੇ, ਇੱਕ ਸਮਾਨਤਾ ਦੇ ਵਿੱਚ ਵਖਰੇਵਾਂ ਸਮਝਦੇ ਹੋਏ, ਅਨੁਭਵ ਕਰਦੇ ਹੋਏ ਉਸ ਅੱਲਾ ਵਾਹਿਗੁਰੂ ਦੇ ਨਾਲ ਵਾਰਤਾਲਾਪ ਦੇ ਰੂਪ ਦੇ ਵਿੱਚ ਇਹਨਾਂ ਸ਼ਲੋਕਾਂ ਦੀ ਵਿਚਾਰ ਸਾਨੂੰ ਸਮਝਾ ਰਹੇ ਨੇ। ਪਹਿਲੇ ਸ਼ਲੋਕ ਦੀ ਵਿਚਾਰ ਨੂੰ ਨਾਲ ਲੈ ਲਈਏ, ਅਗਲੀ ਵਿਚਾਰ ਸੌਖੀ ਸਮਝ ਆ ਜਾਵੇਗੀ, ਜਿਸ ਵਿੱਚ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ ਕਿ ਸਾਈਂ ਮੁਝ ਸਿਉ ਲਰ ਪਰਿਆ, ਤੁਝੇ ਕਿਨ ਫਰਮਾਈ ਗਾਏ। ਹੁਣ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੀ ਲੜਦੇ ਨੇ ਜਾਂ ਗੁੱਸੇ ਹੁੰਦੇ ਨੇ, ਉਹ ਵੀ ਗੁੱਸਾ ਕਰ ਜਾਂਦੇ ਨੇ, ਉਹ ਵੀ ਮਨੁੱਖ ਦੇ ਨਾਲ ਮੁਖ ਫੇਰ ਲੈਂਦੇ ਨੇ। ਜਿਵੇਂ ਗੁਰਬਾਣੀ ਦੇ ਅੰਦਰ ਕੁਝ ਪੰਕਤੀਆਂ ਐਸੀਆਂ ਮਿਲ ਜਾਂਦੀਆਂ ਨੇ ਜਿੱਥੇ ਕਈ ਵਾਰ ਪੜ੍ਹਨ ਲੱਗਿਆਂ, ਅਰਥਾਂ ਨੂੰ ਸਮਝਣ ਲੱਗਿਆਂ ਮਨੁੱਖ ਭੁਲੇਖਾ ਖਾ ਜਾਂਦਾ ਹੈ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਕਿ ਮੈਂ ਤੇਰੇ ਤੋਂ ਬਲਿਹਾਰ ਹਾਂ, ਵਾਰਨੇ ਬਲਿਹਾਰ ਜਾਂਦਾ ਹਾਂ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਖੜ੍ਹਾ ਹਾਂ, ਮੇਰੇ ਵੱਲ ਨੂੰ ਵੇਖ, ਮੇਰੇ ਵੱਲ ਨੂੰ ਮੁਖ ਕਰ। ਕਰਵਟ ਕਿਉਂ ਕੀਤੀ ਹੋਈ ਹੈ, ਮੂੰਹ ਪਾਸੇ ਕਿਉਂ ਕੀਤਾ ਹੋਇਆ ਹੈ? ਮੈਨੂੰ ਆਪਣੇ ਦੀਦਾਰ ਦੇ, ਆਪਣਾ ਨੂਰ ਬਖਸ਼। ਹੁਣ ਇਹਨਾਂ ਪੰਕਤੀਆਂ ਦੇ ਭਾਵ ਨੇ ਜਿਹੜੇ, ਉਹਨਾਂ ਨੂੰ ਸਮਝਣਾ ਬੜਾ ਜ਼ਰੂਰੀ ਹੁੰਦਾ ਹੈ, ਨਹੀਂ ਤੇ ਅਸੀਂ ਪੰਕਤੀਆਂ ਪੜ੍ਹਦੇ ਪੜ੍ਹਦੇ ਭੁਲੇਖਾ ਖਾ ਜਾਵਾਂਗੇ ਕਿ ਰੱਬ ਮੂੰਹ ਫੇਰ ਲੈਂਦਾ ਹੈ। ਬਹੁਤੇ ਤੇ ਇਹੋ ਹੀ ਕਹਿੰਦੇ ਨੇ, ਜਦੋਂ ਬਾਹਰੀ ਰੂਪ ਦੇ ਵਿੱਚ ਘਰਾਂ ਦੇ ਵਿੱਚ ਕੋਈ ਦੁੱਖ, ਕੋਈ ਪਰੇਸ਼ਾਨੀ ਆ ਜਾਂਦੀ ਹੈ, ਕੋਈ ਘਟਨਾ ਵਾਪਰ ਜਾਂਦੀ ਹੈ, ਤਾਂ ਮਨੁੱਖ ਸੱਚ ਨੂੰ ਅਨੁਭਵ ਕਰੇ ਜਾਂ ਨਾ ਕਰੇ, ਉਹਦੇ ਕੋਲੇ ਸੌਖਾ ਜਿਹਾ ਲਫ਼ਜ਼ ਹੁੰਦਾ ਹੈ, ਰੱਬ ਨੇ ਸਾਡੇ ਨਾਲੋਂ ਮੂੰਹ ਫੇਰ ਲਿਆ ਹੈ, ਰੱਬ ਵੀ ਸਾਡਾ ਬੈਰੀ ਬਣ ਗਿਆ ਹੈ, ਰੱਬ ਵੀ ਸਾਡਾ ਦੁਸ਼ਮਣ ਬਣ ਗਿਆ ਹੈ, ਉਹਨੇ ਸਾਡੇ ਘਰ ਦੇ ਅੰਦਰ ਦੁੱਖ ਹੀ ਦੁੱਖ ਦੇ ਦਿੱਤੇ ਨੇ। ਪਰ ਇਹ ਜਦੋਂ ਕੋਈ ਗੁਰਮੁਖ ਇਨਸਾਨ, ਕੋਈ ਭਗਤ, ਕੋਈ ਮਹਾਂਪੁਰਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਇੱਕ ਮਿੱਕਤਾ ਦੀ ਅਵਸਥਾ ਤੇ ਪਹੁੰਚਦਾ ਹੈ, ਜਿੱਥੇ ਉਹ ਆਪਣਾ ਆਪਾ ਭਾਵ ਗਵਾ ਦਿੰਦਾ ਹੈ, ਜਿੱਥੇ ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨੇ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਦੋਂ ਮਨ ਦੇ ਅੰਦਰ ਇਹ ਭਾਵਨਾਵਾਂ ਬਣ ਜਾਂਦੀਆਂ ਨੇ ਕਿ ਸਭ ਤੋਂ ਬੁਰਾ ਮੈਂ ਹਾਂ, ਮੈਂ ਦਾ ਅਰਥ ਭਾਵ ਅਹੰਕਾਰ ਹੈ, ਹਉਮੈ ਹੈ, ਉਹ ਬੁਰੀ ਹੈ, ਤਾਂ ਫਿਰ ਸਾਰਾ ਸੰਸਾਰ ਹੀ ਏਕਤਾ ਦੇ ਰੂਪ ਦੇ ਵਿੱਚ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਜਿਹੜੇ ਐਸਾ ਕਰਕੇ ਬੁੱਝ ਲੈਂਦੇ ਨੇ, ਐਸਾ ਜਾਣ ਲੈਂਦੇ ਨੇ, ਬਾਬਾ ਜੀ ਕਹਿੰਦੇ ਉਹ ਮਿੱਤਰ ਨੇ, ਉਹ ਭਲੇ ਇਨਸਾਨ ਨੇ, ਚੰਗੇ ਇਨਸਾਨ ਨੇ। ਤੇ ਜਦੋਂ ਅੰਦਰ ਇਹ ਖਿਆਲ ਬਣਦੇ ਨੇ, ਉਦੋਂ ਭਾਈ ਅਸੀਂ ਗੱਲਾਂ ਕਰਦੇ ਹਾਂ। ਜੇ ਆਪ ਸਭ ਨੇ ਵੀ ਕਦੇ ਇਸ ਭਾਵ ਤੋਂ ਕਦੇ ਮਹਿਸੂਸ ਕੀਤਾ ਹੋਵੇ, ਜਦੋਂ ਆਪਾ ਭਾਵ ਅੰਦਰੋਂ ਖਤਮ ਹੋ ਜਾਂਦਾ ਹੈ ਤਾਂ ਉਦੋਂ ਮਨੁੱਖ ਸ਼ਾਂਤ ਬੈਠਾ ਹੋਇਆ ਵੀ ਆਪਣੇ ਆਪ ਦੇ ਰੱਬ ਦੇ ਨਾਲ ਅੰਦਰੂਨੀ ਭਾਵ ਦੇ ਵਿੱਚ ਗੱਲਾਂ ਕਰਦਾ ਹੈ। ਤੇ ਉਹਨਾਂ ਗੱਲਾਂ ਦਾ ਜਵਾਬ ਇਹ ਨਹੀਂ ਹੁੰਦਾ ਕਿ ਅਲੱਗ ਰੂਪ ਦੇ ਵਿੱਚ ਕੋਈ ਰੱਬ ਸਾਡੇ ਨਾਲ ਬੈਠਾ ਹੈ, ਨਹੀਂ, ਜਦੋਂ ਆਪਾ ਭਾਵ ਅੰਦਰ ਹੈ ਹੀ ਨਹੀਂ। ਜਿਵੇਂ ਬਾਬਾ ਰਵਿਦਾਸ ਜੀ ਬਖਸ਼ਿਸ਼ ਕਰਦੇ ਨੇ, ਤੋਹੀ ਮੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ, ਕਿ ਤੇਰੇ ਤੇ ਮੇਰੇ ਵਿੱਚ ਹੁਣ ਕੋਈ ਅੰਤਰ ਨਹੀਂ ਰਿਹਾ, ਕੋਈ ਫਰਕ ਨਹੀਂ ਰਿਹਾ, ਕੋਈ ਭੇਦ ਭਾਵ ਨਹੀਂ ਰਿਹਾ। ਇਸ ਤਰ੍ਹਾਂ ਹੈ ਜਿਵੇਂ ਸੋਨੇ ਦੇ ਗਹਿਣੇ ਹੁੰਦੇ ਨੇ, ਸੋਨਾ ਹੁੰਦਾ ਹੈ, ਪਾਣੀ ਹੁੰਦਾ ਹੈ, ਪਾਣੀ ਦੀਆਂ ਲਹਿਰਾਂ ਹੁੰਦੀਆਂ ਨੇ। ਕਹਿੰਦੇ ਤੇਰਾ ਤੇ ਮੇਰਾ ਸੰਬੰਧ ਹੁਣ ਇਹ ਬਣ ਚੁੱਕਿਆ ਹੈ। ਤੇ ਜਦੋਂ ਇਹ ਸੰਬੰਧ ਬਣਦਾ ਹੈ ਤਾਂ ਆਪ ਸ਼ਾਂਤ ਚਿੱਤ ਬੈਠੇ ਹੋ, ਸ਼ਾਂਤੀ ਦੇ ਵਿੱਚ ਮਗਨ ਹੋ, ਸਹਿਜ ਦੇ ਵਿੱਚ ਬੈਠੇ ਹੋ, ਕਿਤੇ ਵੀ ਬੈਠੇ ਹੋ, ਉਸ ਭਾਵ ਦੇ ਵਿੱਚ ਕਈ ਵਾਰ ਆਪ ਇਸ ਗੱਲ ਨੂੰ ਮਹਿਸੂਸ ਕਰਨ ਦਾ ਯਤਨ ਵੀ ਕਰਿਓ, ਆਪ ਅੰਦਰੋਂ ਅੰਦਰੀ ਇੱਕ ਵਾਰਤਾਲਾਪ ਕਰਦੇ ਹੋ ਉਸ ਰੱਬ ਦੇ ਨਾਲ, ਤੇ ਉਸ ਵਾਰਤਾਲਾਪ ਦੇ ਵਿੱਚ ਵੀ ਆਨੰਦ ਹੁੰਦਾ ਹੈ।
ਜਿੱਥੇ ਜਵਾਬ ਵੀ ਮਨ ਦੇ ਰਿਹਾ ਹੈ, ਪ੍ਰਸ਼ਨ ਵੀ ਮਨ ਕਰ ਰਿਹਾ ਹੈ, ਆਨੰਦ ਵੀ ਮਨ ਲੈ ਰਿਹਾ ਹੈ। ਉਹ ਸੋਚ ਕੇ ਇਹਨੂੰ ਬਾਹਰੀ ਰੂਪ ਦੇ ਵਿੱਚ ਲੈ ਲਓ ਕਿ ਰੱਬ ਨੇ ਪਦਾਰਥ, ਦਾਤਾਂ, ਘਰ-ਬਾਰ, ਬੱਚੇ ਕੰਮਕਾਰਾਂ ਤੇ ਲੱਗੇ ਨੇ, ਵਧੀਆ ਸਭ ਕੁਝ ਚੱਲ ਰਿਹਾ ਹੈ। ਤਾਂ ਬੰਦਾ ਸੋਚਦਾ ਸੋਚਦਾ ਅੰਦਰੂਨੀ ਭਾਵ ਦੇ ਵਿੱਚ ਕਈ ਵਾਰ ਉਸ ਪਰਮਾਤਮਾ ਦਾ ਧੰਨਵਾਦ ਕਰਦਾ ਜਾਂਦਾ ਹੈ, ਸ਼ੁਕਰਾਨਾ ਕਰਦਾ ਜਾਂਦਾ ਹੈ, ਉਹਦੇ ਨਾਲ ਇੱਕ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਤਾਂ ਉਸ ਗੱਲਬਾਤ ਨੂੰ ਹੀ ਗੁਰਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਇਸ ਤਰ੍ਹਾਂ ਵੀ ਬਖਸ਼ਿਸ਼ ਕੀਤਾ ਹੈ, ਨਾਵੈ ਨਾਲ ਗੱਲਾਂ, ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਸਾਰਾ। ਨਾਮ ਦੇ ਨਾਲ ਹੀ ਗੱਲਾਂ ਨੇ, ਨਾਮ ਦੇ ਨਾਲ ਹੀ ਵਾਰਤਾਲਾਪ ਹੈ, ਨਾਮ ਦੇ ਨਾਲ ਹੀ ਵਿਚਾਰ ਹੈ, ਨਾਮ ਦੇ ਨਾਲ ਹੀ ਸਲਾਹ ਮਸ਼ਵਰਾ ਹੋ ਰਿਹਾ ਹੈ। ਥੋੜ੍ਹਾ ਜਿਹਾ ਇਸ ਨੂੰ ਇਸ ਤਰ੍ਹਾਂ ਸਮਝ ਲਈਏ, ਫਿਰ ਉਹ ਮਨੁੱਖ ਆਪਣਾ ਆਪਾ ਭਾਵ ਕਿਤੇ ਵੀ ਕੰਮ ਨਹੀਂ ਕਰਦਾ। ਉਹ ਜਦੋਂ ਵੀ ਕੋਈ ਕਰਮ ਕਰਦਾ ਹੈ ਤਾਂ ਉਸ ਦੇ ਪਿੱਛੇ ਵਿਚਾਰ ਇਹ ਹੁੰਦੀ ਹੈ, ਗੁਰ ਪੁੱਛ ਲਿਖ ਵਿਚਾਰ। ਜੋ ਵੀ ਕਰਮ ਕਰੇਗਾ ਅੰਦਰੂਨੀ ਭਾਵ ਦੇ ਅੰਦਰ, ਭਾਵੇਂ ਫਿਰ ਬਾਹਰੀ ਤੌਰ ਤੇ ਸੰਸਾਰ ਦੇ ਅੰਦਰ ਕੁਝ ਕਰਮ ਨਿਭਾਉਣੇ ਨੇ, ਤਾਂ ਹਰ ਕਰਮ ਤੇ, ਹਰ ਧਰਮ ਦੀ ਰਸਮ ਤੇ ਉਹ ਗੁਰੂ ਨੂੰ ਪੁੱਛ ਕੇ ਵਿਚਾਰ ਕਰਦਾ ਹੈ। ਇਹ ਹੈ ਸਾਈਂ ਮੁਝ ਸਿਉ ਲਰ ਪਰਿਆ, ਤੁਝੇ ਕਿਨ ਫੁਰਮਾਈ ਗਾਏ। ਇਹ ਹੈ ਅੰਦਰੂਨੀ ਭਾਵ ਦੀਆਂ ਗੱਲਾਂ, ਕੋਈ ਵੱਖਰੇ ਤੌਰ ਤੇ ਰੱਬ ਨਹੀਂ ਬੈਠਾ ਹੁੰਦਾ। ਇਹ ਗੁਰਬਾਣੀ ਦਾ ਇਸ ਤਰ੍ਹਾਂ ਦਾ ਵਿਸ਼ਾ ਹੈ ਜਿਹਨੂੰ ਸਮਝਣਾ ਬੜਾ ਜ਼ਰੂਰੀ ਹੈ। ਤਾਂ ਅੱਜ ਦਾ ਸ਼ਲੋਕ ਮੈਂ ਨਾਲ ਲੈ ਲਵਾਂ। ਫਿਰ ਕਈ ਵਾਰ ਮਨੁੱਖ ਜਦੋਂ ਇੱਥੇ ਵੀ ਨਹੀਂ ਪਹੁੰਚਦਾ ਤਾਂ ਬਾਬਾ ਕਬੀਰ ਜੀ ਅਗਲੇ ਸ਼ਲੋਕਾਂ ਵਿੱਚ ਵਿਚਾਰ ਅਲੱਗ ਸੰਦਰਭ ਤੋਂ ਲੈ ਗਏ ਨੇ ਕਿ ਫਿਰ ਮਨੁੱਖ ਕਬੀਰ ਜੀ ਜੋ ਮਾਰੇ ਜੋਰ ਕਰ। ਹੁਣ ਇਹਨਾਂ ਸ਼ਲੋਕਾਂ ਦੀ ਵਿਚਾਰ ਰੁਕੀ ਹੋਈ ਹੈ ਜੀ ਪਾਪ, ਕਿ ਮਨੁੱਖ ਜਿਹੜੇ ਬਾਹਰੀ ਰੂਪ ਦੇ ਵਿੱਚ ਜਾਨਵਰਾਂ ਨੂੰ ਮਾਰਦੇ ਨੇ, ਉਹਨਾਂ ਨੂੰ ਆਧਾਰ ਬਣਾ ਕਰਕੇ ਇਹ ਕਹਿ ਦਿੰਦੇ ਨੇ ਕਿ ਹੁਣ ਇਹ ਕੁਰਬਾਨੀ ਦੇਣ ਦੇ ਕਾਬਿਲ ਹੋ ਗਿਆ ਹੈ ਤੇ ਮਨੁੱਖ ਦੇ ਜਿਹੜੇ ਪਾਪ ਨੇ ਉਹ ਕੱਟੇ ਜਾ ਸਕਦੇ ਨੇ, ਜਿਹੜੇ ਮਨੁੱਖ ਦੇ ਭੈੜੇ ਕਰਮ ਨੇ ਉਹ ਖਤਮ ਕੀਤੇ ਜਾ ਸਕਦੇ ਨੇ। ਤੇ ਜੇ ਪਾਪ ਬਾਹਰੀ ਹੁੰਦੇ, ਪਾਪ ਪੁੰਨ ਬਾਹਰੀ ਹੁੰਦੇ, ਫਿਰ ਸਭ ਤੋਂ ਸੌਖਾ ਕਰਮ ਇਹ ਸੀ ਕਿ ਮਨੁੱਖ ਅਨੇਕਾਂ ਤਰ੍ਹਾਂ ਦੇ ਭੈੜੇ ਕਰਮ, ਕੁਕਰਮ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਸਮਾਂ ਚਾਹੁੰਦਾ ਹੈ ਉਹ ਨਿਭਾ ਸਕਦਾ ਹੈ। ਇੱਕ ਦਿਨ ਸੌਖਾ ਜਿਹਾ ਢੰਗ ਅਪਣਾਉਂਦਾ, ਕਿਸੇ ਧਾਰਮਿਕ ਸਥਾਨ ਤੇ ਜਾਂਦਾ, ਕੋਈ ਜਾਨਵਰ, ਕੋਈ ਪਸ਼ੂ ਲੈ ਜਾਂਦਾ, ਕੁਝ ਬਾਹਰੀ ਭੇਟਾਵਾਂ ਵਸਤੂਆਂ ਲੈ ਜਾਂਦਾ।
ਉਹ ਫਿਰ ਸਾਰਾ ਕੁਝ ਉੱਥੇ ਭੇਟ ਕਰ ਦਿੰਦਾ, ਭਾਵੇਂ ਬਲੀ ਦੇ ਦਿੰਦਾ, ਭਾਵੇਂ ਚੜ੍ਹਾ ਦਿੰਦਾ, ਫਿਰ ਉਹਦੇ ਨਾਲ ਉਹਦੇ ਸਾਰੇ ਹੀ ਪਾਪ ਕਰਮ, ਭੈੜੇ ਕਰਮ ਖਤਮ ਹੋ ਜਾਣੇ ਸੀ ਤੇ ਗੱਲ ਬੜੀ ਸੌਖੀ ਜਿਹੀ ਹੋ ਗਈ, ਸੌਖੀ ਜਿਹੀ ਖੇਡ ਵਾਪਰ ਗਈ। ਤੇ ਜ਼ਿਆਦਾਤਰ ਧਾਰਮਿਕ ਦੁਨੀਆ ਦੇ ਵਿੱਚ ਇਨਸਾਨ ਚਾਹੁੰਦਾ ਇਹੋ ਹੀ ਹੈ, ਚਾਹੁੰਦਾ ਇਹੋ ਹੀ ਹੈ ਕਿ ਮੈਂ ਕਿਤਨਾ ਹੀ ਮਾੜਾ ਕਿਉਂ ਨਾ ਹੋਵਾਂ, ਕਿਤਨਾ ਹੀ ਭੈੜਾ ਕਿਉਂ ਨਾ ਹੋਵਾਂ, ਮੈਂ ਥੋੜ੍ਹਾ ਜਿਹਾ ਸੋਹਣਾ ਜਿਹਾ ਕੋਈ ਰੁਮਾਲਾ, ਕੋਈ ਮਾਇਆ ਦੇ ਰੂਪ ਦੇ ਵਿੱਚ ਪੈਸੇ, ਕੋਈ ਅਖੰਡ ਪਾਠ, ਕੋਈ ਸਹਿਜ ਪਾਠ, ਕਿਸੇ ਸਰੋਵਰ ਤੇ ਜਾ ਕੇ ਇਸ਼ਨਾਨ ਕਰਨਾ, ਕਿਤੇ ਕੋਈ ਯਾਤਰਾ ਕਰਨੀ ਹੈ, ਇਹਦੇ ਨਾਲ ਹੀ ਮੇਰਾ ਜੀਵਨ ਸਿਰਫ ਸਫਲ ਹੋ ਜਾਣਾ ਹੈ, ਇਹਦੇ ਨਾਲ ਹੀ ਸਭ ਕੁਝ ਚੰਗਾ ਹੋ ਜਾਣਾ ਹੈ। ਸੌਖਾ ਜਿਹਾ ਰਸਤਾ ਲੱਭਦਾ ਹੈ। ਜਿਵੇਂ ਆਪਾਂ ਕਿਸੇ ਸਿਟੀ ਦੇ ਅੰਦਰ ਵੀ ਜਾਣਾ ਹੋਵੇ ਨਾ, ਆਪਾਂ ਲੰਮਾ ਰੂਟ ਹੋਵੇ ਤਾਂ ਆਪਾਂ ਸ਼ਾਰਟਕਟ ਲੱਭਦੇ ਹਾਂ ਕੋਈ, ਕਿ ਕੋਈ ਰਸਤਾ ਲਾਗਿਓਂ ਦੀ ਮਿਲ ਜਾਵੇ ਤਾਂ ਸੌਖੇ ਪਹੁੰਚ ਜਾਵਾਂਗੇ, ਬਹੁਤੀ ਖੱਜਲ ਖੁਆਰੀ ਨਹੀਂ ਹੋਵੇਗੀ, ਵਾਟ ਕੱਟੀ ਜਾਵੇਗੀ। ਧਾਰਮਿਕ ਦੁਨੀਆ ਦੇ ਵਿੱਚ ਵੀ ਮਨੁੱਖ ਕੁਝ ਇਸ ਤਰ੍ਹਾਂ ਦੇ ਢੰਗ ਅਪਣਾਉਂਦਾ ਏ ਕਿ ਮੈਂ ਕਿਵੇਂ ਨਾ ਕਿਵੇਂ ਸੌਖੇ ਤਰੀਕੇ ਦੇ ਨਾਲ ਬਚ ਜਾਵਾਂ, ਮੈਂ ਚੰਗਾ ਜਿਹਾ ਬਣਾ ਰਿਹਾ, ਚੰਗਾ ਜਿਹਾ ਦਿਸਿਆ ਰਹਾਂ। ਤਾਂ ਕਰਦਾ ਹੈ ਮਨੁੱਖ ਬਹੁਤ ਤਰ੍ਹਾਂ ਦੇ ਹੀਲੇ ਵਸੀਲੇ, ਜਿਵੇਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਯਤਨ ਕਰਦਾ ਹੈ ਸੋਨਾ, ਚਾਂਦੀ, ਪੈਸਾ ਆਦਿਕ ਦਿੱਤਾ ਜਾਵੇ, ਜਿਹਦੇ ਨਾਲ ਇੱਕ ਅਲੱਗ ਤੌਰ ਤੇ ਦਿੱਸ ਬਣੀ ਰਹੇ, ਇੱਕ ਸ਼ਖਸੀਅਤ ਕਾਇਮ ਰਹੇ, ਪੈਸੇ ਭੇਟ ਕਰ ਦਿੱਤੇ ਜਾਣ, ਜਿਹਦੇ ਨਾਲ ਨਾਮ ਚਾਰ ਬੰਦਿਆਂ ਦੀ ਲਿਸਟ ਦੇ ਵਿੱਚ ਰਹੇ ਕਿ ਇਹ ਬੰਦੇ ਨੇ ਵੱਧ ਪੈਸੇ ਦਿੱਤੇ ਨੇ, ਇਹ ਬੰਦੇ ਨੇ ਜ਼ਿਆਦਾ ਮਾਇਆ ਭੇਟ ਕੀਤੀ ਹੈ। ਪਰ ਇਹਨਾਂ ਕੁ ਕਰਮ ਕਰਨੇ ਚੰਗੇ ਨੇ ਭਾਈ, ਕਿਉਂਕਿ ਬਹੁਤ ਖਰਚੇ ਹੁੰਦੇ ਨੇ ਗੁਰਦੁਆਰਿਆਂ ਦੇ ਜਾਂ ਪ੍ਰਬੰਧਕ ਦੇ ਆਮ ਰੂਪ ਦੇ ਵਿੱਚ ਵੇਖ ਲਈਏ, ਜ਼ਰੂਰੀ ਹੈ ਸਭ ਕੁਝ। ਪਰ ਕਹਿੰਦੇ ਮਨਾ ਇਸ ਭੁਲੇਖੇ ਦੇ ਵਿੱਚ ਨਾ ਰਹੀਂ ਕਿ ਇੱਦਾਂ ਤੇਰੇ ਕੁਝ ਮਾਇਆ ਭੇਟ ਕਰਨ ਦੇ ਨਾਲ ਜਾਂ ਕੁਝ ਪਦਾਰਥ ਚੜ੍ਹਾਉਣ ਦੇ ਨਾਲ ਤੂੰ ਅੰਦਰੂਨੀ ਤੌਰ ਤੇ ਉਸ ਰੱਬ ਵਾਹਿਗੁਰੂ ਪਰਮਾਤਮਾ ਦੇ ਨਾਲ ਸ਼ਾਰਟਕਟ ਰਸਤਾ ਅਪਣਾਉਂਦਾ ਹੋਇਆ ਇੱਕ ਮਿੱਕਤਾ ਹਾਸਲ ਕਰ ਲਵੇਂਗਾ, ਸੱਚ ਦੇ ਨਾਲ ਅਭੇਦ ਹੋ ਜਾਵੇਂਗਾ। ਬੜਾ ਮੁਸ਼ਕਿਲ ਹੈ। ਜੇ ਇੱਦਾਂ ਉਸ ਪਰਮਾਤਮਾ ਦੇ ਨਾਲ ਪਿਆਰ, ਸਨੇਹ, ਪ੍ਰੇਮ ਬਣ ਸਕਦਾ ਤਾਂ ਦੁਨੀਆ ਦੇ ਕੋਲ ਪੈਸੇ ਬੜੇ ਨੇ, ਬਹੁਤ ਧਨ ਉਸ ਅਕਾਲ ਪੁਰਖ ਪਰਮਾਤਮਾ ਨੇ ਮਨੁੱਖ ਨੂੰ ਬਖਸ਼ਿਆ ਹੈ, ਦਿੱਤਾ ਹੈ। ਈਵਨ ਇੱਥੋਂ ਤੱਕ ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਜੇ ਮਨੁੱਖ ਆਪਣੇ ਆਪ ਦੇ ਜੀਵਨ ਨੂੰ ਧਿਆਨ ਦੇ ਨਾਲ ਵੇਖੇ, ਰੱਬ ਨੇ ਉਹਨੂੰ ਓਨਾ ਦਿੱਤਾ ਹੁੰਦਾ ਏ ਜਿਹਦੇ ਨਾਲ ਉਹ ਆਪਣਾ ਸੋਹਣਾ ਜੀਵਨ ਬਤੀਤ ਕਰ ਸਕਦਾ ਹੈ, ਜਿਹਦੇ ਨਾਲ ਉਹ ਸੋਹਣਾ ਖਾ ਸਕਦਾ ਹੈ, ਸੋਹਣਾ ਪਹਿਨ ਸਕਦਾ ਹੈ, ਸੋਹਣਾ ਆਪਣੇ ਜੀਵਨ ਦੇ ਵਿੱਚ ਇੱਕ ਨੋਰਮਲ ਢੰਗ ਦੇ ਨਾਲ ਜ਼ਿੰਦਗੀ ਨੂੰ ਜਿਉਣਾ ਹੋਵੇ ਤੇ ਜਿਉ ਸਕਦਾ ਹੈ। ਪਰ ਮਨੁੱਖ ਦੀ ਮਨਸ਼ਾ ਇੱਥੇ ਨਹੀਂ ਰੁਕਦੀ। ਉਹ ਮਨਸ਼ਾ, ਆਸਾਂ ਮਨਸ਼ਾ ਚਲੀਆਂ ਜਾਂਦੀਆਂ ਨੇ ਅੱਗੇ ਤੇ ਮਨੁੱਖ ਹੋਰ ਹੋਰ ਦੀ ਆੜ ਦੇ ਵਿੱਚ ਫਿਰ ਤਰਸਦਾ ਰਹਿੰਦਾ ਹੈ ਜੋ ਉਹਦੇ ਕੋਲ ਨਹੀਂ ਹੁੰਦਾ, ਜੋ ਉਹਦੇ ਕੋਲ ਉਹਨੂੰ ਮਹਿਸੂਸ ਨਹੀਂ ਹੁੰਦਾ। ਤਾਂ ਮੈਂ ਵਾਪਸ ਆਵਾਂ, ਕਹਿੰਦੇ ਮਨਾ, ਤੇਰੇ ਕੁਝ ਭੇਟ ਕਰਨ ਦੇ ਨਾਲ ਸਿਰਫ ਤੂੰ ਰੱਬ ਦੇ ਨਾਲ ਇੱਕਮਿਕਤਾ ਨਹੀਂ ਹਾਸਲ ਕਰ ਸਕਦਾ। ਸੌਖੇ ਲਫ਼ਜ਼ਾਂ ਵਿੱਚ ਸਮਝ ਲਈਏ ਤੇ ਬਾਹਰੀ ਪਦਾਰਥਾਂ ਦਾ, ਬਾਹਰੀ ਮਾਇਆ ਦਾ, ਬਾਹਰੀ ਪੈਸੇ ਦਾ, ਬਾਹਰੀ ਕਰਮਾਂ ਦਾ, ਧਰਮ ਦੇ ਨਾਮ ਤੇ ਨਿਭਾਏ ਜਾਂਦੇ ਕਰਮਾਂ ਦਾ ਪਰਮਾਤਮਾ ਦੇ ਨਾਲ ਇੱਕਮਿਕ ਹੋਣ ਦੇ ਵਿੱਚ ਕੋਈ ਵੀ ਸੰਬੰਧ ਨਹੀਂ ਹੈ। ਇਹ ਸਾਡੇ ਧਰਮ ਦੇ ਕਰਮ ਬਣ ਗਏ ਨੇ। ਇਹ ਠੀਕ ਨੇ ਕਿ ਗੁਰੂ ਸਾਹਿਬ ਲਈ ਸੋਹਣਾ ਰੁਮਾਲਾ ਚਾਹੀਦਾ ਹੈ, ਸੋਹਣਾ ਚੰਦੋਆ ਚਾਹੀਦਾ ਹੈ, ਸੋਹਣਾ ਚੌਰ ਚਾਹੀਦਾ ਹੈ, ਗੁਰਦੁਆਰੇ ਦੇ ਅੰਦਰ ਸਫਾਈ ਚਾਹੀਦੀ ਹੈ, ਕਿਉਂਕਿ ਅਸੀਂ ਗੁਰੂ ਨੂੰ ਸਭ ਕੁਝ ਮੰਨਦੇ ਹਾਂ, ਸਾਡੀ ਜੋਤ ਹੈ। ਪਰ ਇਹਨਾਂ ਚੀਜ਼ਾਂ ਦਾ, ਇਹਨਾਂ ਬਾਹਰੀ ਪਦਾਰਥਾਂ ਦਾ ਸਿੱਧਾ ਜਦੋਂ ਅਕਾਲ ਪੁਰਖ ਪਰਮਾਤਮਾ ਦੇ ਨਾਲ ਸੰਬੰਧ ਦੀ ਗੱਲ ਕਰਦੇ ਹਾਂ ਤਾਂ ਕੋਈ ਵੀ ਸੰਬੰਧ ਨਹੀਂ ਹੈ। ਪਰ ਇਤਿਹਾਸਕ ਪੱਖ ਤੋਂ ਜਦੋਂ ਇਹ ਪੱਖ ਨੂੰ ਨਾਲ ਲੈ ਕੇ ਚੱਲੀਏ ਕਿ ਜੇ ਗੁਰੂ ਦੇ ਕੋਲ ਸਿੱਖ ਆ ਰਿਹਾ ਹੈ, ਭਾਵੇਂ ਉਹ ਕੌਡੀ ਹੀ ਲੈ ਕੇ ਆਉਂਦਾ ਹੈ, ਭਾਵੇਂ ਉਹ ਰੁਪਈਆ ਹੀ ਲੈ ਕੇ ਆਉਂਦਾ ਹੈ, ਪੁਰਾਣੇ ਇਤਿਹਾਸ ਦੇ ਅਨੁਸਾਰ ਤਾਂ ਉਹ ਪ੍ਰਵਾਨ ਹੈ। ਦੂਜੇ ਅਰਥਾਂ ਦੇ ਵਿੱਚ ਇਹਨਾਂ ਨੂੰ ਬਿਲਕੁਲ ਵੀ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ ਕਿ ਰੁਮਾਲਾ, ਪੈਸੇ ਜਾਂ ਪਦਾਰਥ ਨਹੀਂ ਲੈ ਕੇ ਆਉਣੇ। ਨਹੀਂ, ਪੱਖ ਇੱਕ ਗੱਲ ਤੋਂ ਰਹਿ ਜਾਂਦੀ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਤੇਰਾ ਸੰਬੰਧ ਸਿੱਧਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਹੈ। ਮਨੁੱਖ ਝੋਪੜੀ ਦੇ ਅੰਦਰ ਵੀ ਰਹਿ ਰਿਹਾ ਹੈ, ਕਿਸੇ ਉਜੜੀ ਹੋਈ ਥਾਂ ਨੂੰ ਵੀ ਜਿੱਥੇ ਕੋਈ ਨਹੀਂ ਜਾਂਦਾ, ਜਿੱਥੇ ਕੋਈ ਨਹੀਂ ਬੈਠਾ, ਉੱਥੇ ਵੀ ਜੇ ਤੂੰ ਬੈਠਾ ਹੈ ਤਾਂ ਤੇਰਾ ਸੰਬੰਧ ਸਿੱਧਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਹੈ। ਤੂੰ ਉੱਥੇ ਬੈਠਾ ਵੀ ਰੱਬ ਨੂੰ ਪਾ ਸਕਦਾ ਹੈ। ਥੋੜ੍ਹਾ ਜਿਹਾ ਇਸ ਨੂੰ ਇਸ ਢੰਗ ਦੇ ਨਾਲ ਸਮਝ ਲਿਓ, ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਅਜੇ ਸੰਸਾਰ ਤੇ ਪ੍ਰਗਟ ਨਹੀਂ ਹੋਏ, ਤਾਂ ਉਦੋਂ ਗੁਰਦੁਆਰੇ ਤੇ ਨਹੀਂ ਬਣੇ ਸੀ, ਸਿਰਫ ਮੰਦਰ ਸੀ ਜਾਂ ਮਸਜਿਦਾਂ ਬਣੀਆਂ ਹੁੰਦੀਆਂ ਸੀ। ਤੇ ਜਿਤਨੇ ਭਗਤ ਸਾਹਿਬਾਨ ਹੋਏ ਨੇ, ਜ਼ਿਆਦਾਤਰ ਕਹੇ ਜਾਂਦੇ ਲਫ਼ਜ਼ਾਂ ਦੇ ਅਨੁਸਾਰ, ਕਹੀ ਜਾਂਦੀ ਇੱਕ ਛੋਟੀ ਸੋਚ ਦੇ ਬਦੌਲਤ ਉਹਨਾਂ ਨੂੰ ਛੋਟੇ ਕਿਹਾ ਜਾਂਦਾ ਸੀ। ਤਾਂ ਉਹ ਸ਼੍ਰੋਮਣੀ ਭਗਤ ਸਾਹਿਬਾਨ ਜਿਹੜੇ ਜਰਨੈਲ ਨੇ, ਯੋਧੇ ਨੇ, ਆਪਣੇ ਸਮੇਂ ਦੇ ਵਿੱਚ ਕਿਸੇ ਮੰਦਰ ਵਿੱਚ ਨਹੀਂ ਗਏ, ਕਿਸੇ ਮਸਜਿਦ ਤੇ ਨਹੀਂ ਗਏ। ਜੇ ਗਏ ਹੋਣਗੇ ਤਾਂ ਸ਼ਾਇਦ ਉਹਨਾਂ ਨੇ ਵੇਖਿਆ ਹੀ ਹੋਵੇਗਾ ਕਿ ਕੀ ਚੱਲ ਰਿਹਾ ਹੈ ਧਾਰਮਿਕ ਸਥਾਨਾਂ ਤੇ, ਕੀ ਵਾਪਰ ਰਿਹਾ ਹੈ। ਆਪਣੇ ਘਰਾਂ ਦੇ ਕੰਮਕਾਰ ਕਰਦੇ ਹੋਏ ਹੀ, ਆਪਣੇ ਘਰ ਦੇ ਵਿੱਚ ਰਹਿੰਦੇ ਹੋਏ ਹੀ ਕਿਤੇ ਵੀ ਨਹੀਂ ਗਏ, ਕਿਤੇ ਕੋਈ ਓਟ ਆਸਰਾ ਨਹੀਂ ਤੱਕਿਆ, ਤਾਂ ਉਹ ਰੱਬ ਨੂੰ ਪ੍ਰਾਪਤ ਕਰ ਲੈਂਦੇ ਨੇ। ਇੱਕ ਪਾਸੇ ਤੇ ਕਿਉਂਕਿ ਪੁਜਾਰੀ ਵਰਗ ਦਾ ਹੀ ਫਰਮਾਨ ਹੈ ਕਿ ਕੋਈ ਆ ਨਹੀਂ ਸਕਦਾ, ਤੇ ਜੇ ਕੋਈ ਆ ਵੀ ਨਹੀਂ ਸਕਦਾ, ਕਿਸੇ ਨੂੰ ਦਾਖਲ ਹੋਣ ਦੀ ਆਗਿਆ ਹੀ ਨਹੀਂ ਸੀ, ਅਧਿਕਾਰ ਹੀ ਨਹੀਂ ਸੀ, ਤਾਂ ਫਿਰ ਭਗਤ ਕਬੀਰ ਜੀ ਨੇ ਕਿਵੇਂ ਰੱਬ ਨੂੰ ਪਾ ਲਿਆ ਘਰ ਬੈਠੇ ਬੈਠੇ ਹੀ? ਬਾਬਾ ਰਵਿਦਾਸ ਜੀ ਕਿਵੇਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦੇ ਨੇ ਬਿਨਾਂ ਕਿਸੇ ਮੰਦਰ ਦੇ ਵਿੱਚ ਜਾਇਆਂ, ਗੁਰਦੁਆਰੇ ਹੈ ਹੀ ਨਹੀਂ ਸੀ, ਬਿਨਾਂ ਕਿਸੇ ਧਾਰਮਿਕ ਸਥਾਨ ਤੇ ਜਾਇਆਂ ਇੱਕਮਿਕਤਾ ਹਾਸਲ ਹੋ ਗਈ। ਉਹ ਹੋਈ ਕਿਵੇਂ ਹੈ? ਕਿਉਂਕਿ ਰੱਬ ਦਾ ਸੰਬੰਧ, ਜੋ ਆਪਾਂ ਵਿਸ਼ਾ ਆਰੰਭ ਕੀਤਾ ਹੈ, ਪਰਮਾਤਮਾ ਦਾ ਸੰਬੰਧ ਪਦਾਰਥਾਂ ਦੇ ਨਾਲ, ਕਿਸੇ ਬਾਹਰੀ ਰੂਪ ਦੇ ਵਿੱਚ ਬਣੇ ਹੋਏ ਧਾਰਮਿਕ ਸਥਾਨ ਦੇ ਨਾਲ ਨਹੀਂ ਹੈ। ਉਹਦਾ ਸੰਬੰਧ ਹੈ ਅੰਦਰ ਦੇ ਨਾਲ, ਅੰਦਰੂਨੀ ਜੀਵਨ ਦੇ ਨਾਲ, ਜਿਹਦਾ ਜਿਹੜਾ ਵੀ ਮਨੁੱਖ ਆਪਣੇ ਅੰਦਰ ਝਾਤ ਮਾਰਦਾ ਹੈ, ਅੰਦਰ ਵੱਲ ਨੂੰ ਵੇਖਦਾ ਹੈ, ਅੰਦਰੋਂ ਸੱਚ ਪ੍ਰਾਪਤ ਹੁੰਦਾ ਹੈ। ਅੰਦਰੂਨੀ ਜੀਵਨ ਦੇ ਵਿੱਚ ਜਾਣ ਦੇ ਨਾਲ ਹੀ ਰੱਬ ਦੇ ਨਾਲ, ਸੱਚ ਦੇ ਨਾਲ, ਜੀਵਨ ਦੀ ਸਦੀਵੀ ਹੋਂਦ ਦੇ ਨਾਲ ਮਨੁੱਖ ਇੱਕਮਿਕਤਾ ਹਾਸਲ ਕਰ ਸਕਦਾ ਹੈ। ਗੁਰਦੁਆਰੇ ਆਉਣਾ ਬੜੀ ਸੋਹਣੀ ਗੱਲ ਹੈ, ਮੈਂ ਅਗਲੀ ਗੱਲ ਤੇ ਆ ਜਾਵਾਂ, ਪਰ ਗੁਰਦੁਆਰੇ ਅਸੀਂ ਗੁਰੂ ਤੋਂ ਸਿੱਖਿਆ ਲੈਣ ਦੇ ਲਈ ਆਉਂਦੇ ਹਾਂ, ਗੁਰੂ ਦੇ ਸੋਹਣੇ ਵਿਚਾਰਾਂ ਨੂੰ ਆਪਣੇ ਹਿਰਦੇ ਦਾ ਸ਼ਿੰਗਾਰ ਬਣਾਉਣ ਦੇ ਲਈ ਆਉਂਦੇ ਹਾਂ। ਤੇ ਜ਼ਰੂਰੀ ਹੈ ਸੱਚ ਨੂੰ ਆਪਣੇ ਹਿਰਦੇ ਦੇ ਵਿੱਚ ਸੁਣ ਕੇ ਵਸਾ ਲੈਣਾ, ਘਰ ਕਰ ਲੈਣਾ। ਪਰ ਇਹ ਭਰਮ ਵੀ ਨਹੀਂ ਪਾਲਣਾ। ਕਈ ਵਾਰ ਕਈ ਮਨੁੱਖ ਇਹ ਕਹਿ ਦਿੰਦੇ ਨੇ ਜੀ ਅੱਜ ਮੈਥੋਂ ਨਿਤਨੇਮ ਨਹੀਂ ਹੋਇਆ, ਅੱਜ ਮੈਥੋਂ ਸਵੇਰੇ ਉੱਠਿਆ ਨਹੀਂ ਗਿਆ, ਅੱਜ ਮੈਥੋਂ ਗੁਰਦੁਆਰੇ ਨਹੀਂ ਜਾਇਆ ਗਿਆ, ਜਿੱਦੇ ਮੈਂ ਜਾਵਾਂ ਨਾ ਉੱਦੇ ਮਨ ਥੋੜ੍ਹਾ ਪਰੇਸ਼ਾਨ ਜਿਹਾ ਰਹਿੰਦਾ ਹੈ, ਥੋੜ੍ਹਾ ਦੁਖੀ ਜਿਹਾ ਰਹਿੰਦਾ ਹੈ ਕਿ ਅੱਜ ਮੇਰਾ ਨਿਤਨੇਮ ਰਹਿ ਗਿਆ, ਅੱਜ ਮੈਥੋਂ ਗੁਰਦੁਆਰੇ ਨਾਗਾ ਪੈ ਗਿਆ।
ਜੇ ਗੁਰਦੁਆਰੇ ਨਾ ਆਉਣਾ ਪਰੇਸ਼ਾਨੀ ਦਾ ਕਾਰਨ ਬਣ ਰਿਹਾ ਹੈ ਤਾਂ ਫਿਰ ਉਹ ਗੁਰਦੁਆਰੇ ਆਉਣ ਦਾ ਢੰਗ ਸਹੀ ਨਹੀਂ ਹੈ। ਜੇ ਕਿਤੇ ਨਿਤਨੇਮ ਰਹਿ ਗਿਆ ਹੈ ਤਾਂ ਉਹ ਨਿਤਨੇਮ ਕਰਨ ਦਾ ਜਿਹੜਾ ਢੰਗ ਹੈ ਫਿਰ ਉਹ ਸਹੀ ਨਹੀਂ ਹੈ, ਉੱਥੇ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਤੇ ਇਹਨਾਂ ਗੱਲਾਂ ਨੂੰ ਕਈ ਵਾਰ ਸਾਡੇ ਆਪ, ਜੇ ਇਹਨੂੰ ਇਸ ਐਂਗਲ ਤੋਂ ਸਮਝਦੇ ਹੋ, ਬੜੀ ਵੱਡੀ ਗੱਲ ਬਣਾ ਕੇ ਪੇਸ਼ ਕਰ ਦਿੱਤੀ ਗਈ ਹੈ। ਜੇ ਨਿਤਨੇਮ ਰਹਿ ਗਿਆ, ਗੁਰਦੁਆਰੇ ਨਾਗਾ ਪੈ ਗਿਆ, ਪਤਾ ਨਹੀਂ ਕੀ ਹੋ ਜਾਣਾ ਹੈ, ਪਤਾ ਨਹੀਂ ਕੀ ਵਾਪਰ ਜਾਣਾ ਹੈ। ਨਹੀਂ, ਉਹ ਠੀਕ ਹੈ, ਆਪਣੀ ਆਪਣੀ ਇੰਪੋਰਟੈਂਸ ਹੁੰਦੀ ਹੈ ਹਰ ਥਾਂ ਤੇ, ਪਰ ਧਰਮ ਦੇ ਨਾਮ ਤੇ ਜਿਹੜੀਆਂ ਚੀਜ਼ਾਂ ਨੂੰ, ਬਾਹਰੀ ਕਰਮਾਂ ਨੂੰ ਅਸੀਂ ਪਰੇਸ਼ਾਨੀ ਦਾ ਕਾਰਨ ਬਣਾਉਂਦੇ ਹਾਂ, ਕਹਿੰਦੇ ਉਹ ਫਿਰ ਧਰਮ ਦੀ ਵਿਆਖਿਆ ਸਹੀ ਰੂਪ ਦੇ ਵਿੱਚ ਨਹੀਂ ਜਾ ਰਹੀ। ਤਾਂ ਬਾਬਾ ਕਬੀਰ ਜੀ ਬੜਾ ਸੋਹਣਾ ਬਖਸ਼ਿਸ਼ ਕਰਦੇ ਨੇ, ਕਬੀਰ ਜੋਰ, ਕਬੀਰ ਜੀ ਜੋ ਮਾਰੇ ਜੋਰ ਕਰ। ਕਹਿੰਦੇ ਜ਼ੋਰ ਦੇ ਨਾਲ, ਧੱਕੇ ਦੇ ਨਾਲ ਜੀਵਾਂ ਨੂੰ ਮਾਰਿਆ ਜਾਂਦਾ ਹੈ ਤੇ ਧਰਮ ਦਾ ਪਹਿਰਾਵਾ ਪਹਿਨਾ ਦਿੱਤਾ ਜਾਂਦਾ ਹੈ, ਪਰ ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਕਹਿੰਦੇ ਜਦੋਂ ਦਫ਼ਤਰ ਦੇ ਵਿੱਚ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਹੈ ਤਾਂ ਉਦੋਂ ਫਿਰ ਕੌਣ ਭਾਈ ਤੇਰਾ ਆਸਰਾ ਹੋਏਗਾ, ਤੇਰੇ ਨਾਲ ਕੌਣ ਖੜੇਗਾ, ਤੇਰੀ ਗਵਾਹੀ ਕੌਣ ਭਰੇਗਾ? ਹੁਣ ਸਾਡੇ ਪ੍ਰਚਾਰਕ ਬਹੁਤੇ ਕੀ ਕਰਦੇ ਨੇ ਕਿ ਬਾਹਰੀ ਨਰਕ ਸਵਰਗ ਨੂੰ ਕੱਟ ਕਰ ਦਿੱਤਾ ਜਾਂਦਾ ਹੈ ਬਾਬਾ ਕਬੀਰ ਜੀ ਦੇ ਬਚਨਾਂ ਦੇ ਅਨੁਸਾਰ, ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ ਹਮ ਕਾਹੂ ਕੀ ਕਾਣ ਨਾ ਕੜਤੇ ਆਪਣੇ ਗੁਰ ਪ੍ਰਸਾਦੇ। ਪਰ ਜਦੋਂ ਗੱਲ ਆਉਂਦੀ ਹੈ ਸੱਚ ਖੰਡ ਵਸੈ ਨਿਰੰਕਾਰ, ਜਦੋਂ ਦਰਗਾਹ ਦੀ ਗੱਲ ਆਉਂਦੀ ਹੈ ਤਾਂ ਉਦੋਂ ਕਈ ਵਾਰ ਉਹ ਅਲੱਗ ਰੂਪ ਦੇ ਵਿੱਚ ਇਹਨਾਂ ਅਵਸਥਾਵਾਂ ਨੂੰ ਵੀ ਬਾਹਰੀ ਪੇਸ਼ ਕਰ ਦਿੰਦੇ ਨੇ। ਹੁਣ ਇਹ ਦਫ਼ਤਰ ਲਫ਼ਜ਼ ਆਇਆ ਹੈ, ਹੁਣ ਇਹ ਦਫ਼ਤਰ ਕਈ ਵਾਰ ਮਨ ਦੇ ਵਿੱਚ ਸੁਣ ਕੇ ਹੀ ਖਿਆਲ ਆ ਜਾਵੇਗਾ ਕਿ ਮਰਨ ਤੋਂ ਬਾਅਦ ਕਿਤੇ ਕੋਈ ਦਫ਼ਤਰ ਬਣਿਆ ਹੋਇਆ ਹੈ। ਤੇ ਉਹ ਦਫ਼ਤਰ ਦੇ ਵਿੱਚ ਮਰਨ ਤੋਂ ਬਾਅਦ ਮਨੁੱਖ ਜਾਵੇਗਾ, ਉੱਥੇ ਜਾ ਕੇ ਨਿਬੇੜਾ ਹੋਵੇਗਾ। ਪਰ ਸਾਰੇ ਲਫ਼ਜ਼ ਇਹ ਸਮ ਅਰਥ ਰੱਖਦੇ ਨੇ, ਬਰਾਬਰ ਦੇ ਅਰਥ ਰੱਖਦੇ ਨੇ, ਭਾਵੇਂ ਉਹ ਸੱਚਖੰਡ ਹੈ, ਭਾਵੇਂ ਦਰਗਾਹ ਹੈ, ਭਾਵੇਂ ਦਫ਼ਤਰ ਹੈ, ਭਾਵੇਂ ਉਰ ਹੈ, ਹਿਰਦਾ ਹੈ, ਮਨ ਹੈ। ਮਾਨਣ ਦਾ ਢੰਗ ਇਹਨਾਂ ਨੂੰ ਅਲੱਗ-ਅਲੱਗ ਹੋ ਸਕਦਾ ਹੈ, ਵਿਆਖਿਆ ਦਾ ਰੂਪ ਇਹਨਾਂ ਦਾ ਅਲੱਗ-ਅਲੱਗ ਹੈ। ਪਰ ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ, ਇਹਦਾ ਅਰਥ ਬਣਦਾ ਹੈ ਭਾਈ ਜਦੋਂ ਮਨੁੱਖ ਆਪਣੇ ਅੰਦਰੂਨੀ ਜੀਵਨ ਦੇ ਅੰਦਰ ਜਦੋਂ ਵੀ ਉਹ ਅੰਤਰ ਧਿਆਨ ਬੈਠੇਗਾ, ਜਦੋਂ ਵੀ ਸ਼ਾਂਤ ਚਿੱਤ ਬੈਠੇਗਾ, ਤਾਂ ਅੰਦਰ ਦੇ ਨਾਲ ਸੱਚ ਦੇ ਨਾਲ ਜਦੋਂ ਸੱਚ ਮਹਿਸੂਸ ਹੋ ਜਾਵੇਗਾ ਰਲ ਕੇ, ਤਾਂ ਉੱਥੇ ਹੀ ਸੱਚ ਦੀ ਆਵਾਜ਼ ਮਨੁੱਖ ਨੂੰ ਪ੍ਰਸ਼ਨ ਪੁੱਛਦੀ ਹੈ। ਤੇ ਇਹ ਦਫ਼ਤਰ ਲੇਖਾ ਇੱਕ ਦਿਨ ਦੇ ਵਿੱਚ ਨਹੀਂ ਹੁੰਦਾ ਜੀ, ਕਿਤੇ ਕਿਸੇ ਉਮਰ ਦੇ ਪੈਮਾਨੇ ਤੇ ਆ ਕੇ ਨਹੀਂ ਹੁੰਦਾ, ਰੋਜ਼ਾਨਾ ਹੁੰਦਾ ਹੈ। ਆਪ ਬੈਠੇ ਹੋ, ਸੁਣ ਰਹੇ ਹੋ, ਮੈਂ ਬੋਲ ਰਿਹਾ, ਮੈਂ ਸੁਣ ਰਿਹਾ, ਇਹ ਦੇ ਲੇਖਾ ਨਾਲ ਦੀ ਨਾਲ ਚੱਲ ਰਿਹਾ ਹੈ, ਨਿਰੰਤਰ ਚੱਲਦਾ ਹੈ। ਜੇ ਇਹਨੂੰ ਆਪ ਕਦੇ ਮਹਿਸੂਸ ਕਰੋ, ਨਿਰੰਤਰ ਨਿਰੰਤਰ ਲੇਖਾ ਚੱਲ ਰਿਹਾ ਹੈ। ਕੋਈ ਮਨ ਦੇ ਵਿੱਚ ਇੱਕ ਵਿਚਾਰ ਲਿਆਓ ਆਪ, ਫੋਰ ਐਗਜ਼ਾਮਪਲ ਕੋਈ ਨੈਗੇਟਿਵਿਟੀ ਦਾ, ਕੋਈ ਮਾੜੇ ਫੁਰਨਾ ਲਿਆਓ, ਉਹ ਫੁਰਨੇ ਤੇ ਨਾਲ ਦੀ ਨਾਲ ਲੇਖਾ ਚੱਲ ਪਿਆ ਹੈ। ਉਹ ਦਫ਼ਤਰ ਲੇਖਾ ਜਿਹੜਾ ਆਪਾਂ ਪੜ੍ਹਦੇ ਹਾਂ ਨਾ, ਇਹਨੂੰ ਇੱਥੋਂ ਸਮਝ ਲਿਓ। ਆਸਾ ਦੀ ਵਾਰ ਦੇ ਅੰਦਰ ਇੱਕ ਬਚਨ ਆਉਂਦਾ ਹੈ ਜਿੱਥੇ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਮਨੁੱਖ ਨੂੰ ਪੈਦਾ ਕਰਕੇ ਧਰਮ ਰਾਜ ਜਿਹੜਾ ਲੇਖਾ ਜੋਖਾ ਕਰਦਾ ਹੈ, ਨਾਲ ਹੀ ਬਿਠਾ ਦਿੱਤਾ। ਉਹ ਲੇਖਾ ਜੋਖਾ ਹੈ ਸੱਚ ਦੀ ਆਵਾਜ਼, ਉਹ ਦਫ਼ਤਰ ਹੈ ਜਿੱਥੇ ਵਿਵੇਕ ਬੁੱਧੀ ਬੈਠੀ ਹੈ, ਪਰਮਾਤਮਾ ਦੀ ਆਵਾਜ਼ ਬੈਠੀ ਹੈ। ਜਦੋਂ ਵੀ ਮਨੁੱਖ ਗਲਤ ਸਟੈਪ ਪੁੱਟਣ ਲੱਗਦਾ ਹੈ, ਗਲਤ ਰਸਤੇ ਤੇ ਜਾਣ ਲੱਗਦਾ ਹੈ, ਉਹ ਲੇਖਾ ਨਿਰੰਤਰ ਹੀ ਨਾਲ ਦੀ ਨਾਲ ਚੱਲਦਾ ਜਾ ਰਿਹਾ ਹੈ, ਹੋ ਰਿਹਾ ਹੈ ਲੇਖਾ। ਇਹਨੂੰ ਥੋੜ੍ਹਾ ਜਿਹਾ ਅੱਗੇ ਵਧਾਇਓ, ਜੇ ਮਨੁੱਖ ਸਮਝ ਜਾਏ, ਉਹ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦੇਵੇ, ਅੰਦਰੋਂ ਆਵਾਜ਼ ਨੂੰ ਪਕੜਨਾ ਸ਼ੁਰੂ ਕਰ ਦੇਵੇ, ਤਾਂ ਫਿਰ ਸਮਰਪਿਤ ਭਾਵਨਾ ਆਉਂਦੀ ਹੈ, ਗਲਤੀਆਂ ਮਹਿਸੂਸ ਹੁੰਦੀਆਂ ਨੇ, ਆਪਣੇ ਆਪ ਨੂੰ ਅੰਦਰੋਂ ਲੱਗਦਾ ਹੈ ਕਿ ਕੁਝ ਗਲਤ ਚੱਲ ਰਿਹਾ ਹੈ, ਕੁਝ ਗਲਤ ਹੋ ਰਿਹਾ ਹੈ। ਜਦੋਂ ਉਹ ਗਲਤ ਭਾਵਨਾਵਾਂ ਮਹਿਸੂਸ ਹੋ ਜਾਣ, ਦਿਲੋਂ ਉਹਨਾਂ ਨੂੰ ਮਨੁੱਖ ਐਕਸੈਪਟ ਕਰਦਾ ਹੈ, ਪ੍ਰਵਾਨ ਕਰ ਲੈਂਦਾ ਹੈ, ਤਾਂ ਉਹ ਅਵਸਥਾ ਬਣ ਜਾਂਦੀ ਹੈ ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹ ਲੇਖਾ ਫਿਰ ਖਤਮ ਹੋ ਜਾਂਦਾ ਹੈ। ਆਪ ਸੁਰਤ 'ਚ ਕਦੇ ਮਹਿਸੂਸ ਕਰਿਓ ਕਿੱਡੀ ਵੱਡੀਆਂ ਗਲਤੀਆਂ ਅਸੀਂ ਸਾਰੇ ਹੀ ਕਰਦੇ ਹੋਏ ਆ ਰਹੇ ਹਾਂ। ਬੜਾ ਕੁਝ ਸਾਥੋਂ ਗਲਤ ਹੋ ਜਾਂਦਾ ਹੈ ਜ਼ਿੰਦਗੀ 'ਚ ਚੱਲਦੇ ਹਾਂ, ਪਰ ਜਦੋਂ ਕਿਤੇ ਜਾ ਕੇ ਵੀ ਉਹ ਗੱਲ ਮਹਿਸੂਸ ਹੋ ਜਾਵੇ ਕਿ ਹਾਂ ਇੱਥੇ ਗਲਤੀ ਹੋਈ ਸੀ, ਇੱਥੇ ਕੁਝ ਗਲਤ ਵਾਪਰ ਗਿਆ ਸੀ, ਦਿਲੋਂ ਇਨਸਾਨ ਮਹਿਸੂਸ ਕਰ ਲਵੇ। ਕਿਸੇ ਤੋਂ ਕੋਈ ਆਗਿਆ ਲੈਣ ਦੀ ਜ਼ਰੂਰਤ ਨਹੀਂ ਸਾਨੂੰ ਕਿ ਚਾਰ ਬੰਦਿਆਂ ਦੇ ਵਿੱਚ ਬੈਠ ਕਰਕੇ ਅਸੀਂ ਕਹੀਏ ਜੀ ਇੱਥੇ ਮੇਰੀ ਭੁੱਲ ਬਖਸ਼ਾਈ ਗਈ ਹੈ। ਨਹੀਂ ਨਹੀਂ, ਕਿਤੇ ਵੀ ਕੋਈ ਲੋੜ ਨਹੀਂ। ਆਪਣੇ ਆਪ ਦੇ ਅੰਦਰ ਹੀ ਫਿਰ ਗੁਰੂ ਕੋਲੇ ਆ ਕੇ ਹੀ ਮਹਿਸੂਸ ਕਰ ਲਈਏ, ਅੰਦਰ ਬੈਠੇ ਮਹਿਸੂਸ ਕਰ ਲਈਏ ਕਿ ਪਾਤਸ਼ਾਹ ਕੁਝ ਗਲਤ ਹੋ ਗਿਆ ਹੈ, ਵਾਪਰ ਗਿਆ ਹੈ ਕੁਝ ਗਲਤ, ਤਾਂ ਫਿਰ ਧਰਮ ਰਾਏ ਦਰ ਕਾਗਦ ਫਾਰੇ, ਫਾੜ ਦਿੱਤੇ ਜੀ, ਕਿਤੇ ਵੀ ਕੋਈ ਮਰਨ ਦੀ ਗੱਲ ਨਹੀਂ।
ਦੇਖ, ਗੁਰੂ ਨੇ ਤੇਰੇ ਸਾਰੇ ਲੇਖੇ ਜੋਖੇ ਖਤਮ ਕਰ ਦਿੱਤੇ, ਸਭ ਕੁਝ ਮਿਟ ਗਿਆ ਹੈ, ਸ਼ਾਂਤ ਹੋ ਗਿਆ ਹੈ ਅੰਦਰ। ਹੁੰਦਾ ਹੈ ਫਿਰ ਸਾਨੂੰ ਮਹਿਸੂਸ ਹੋ ਜਾਂਦਾ ਹੈ ਹੁਣ ਵਾਪਰੀਆਂ ਹੋਈਆਂ ਗੱਲਾਂ, ਵਾਪਰੇ ਹੋਏ ਪਿੱਛੇ ਜੋ ਘਾਟੇ ਵਾਧੇ ਹੋਏ ਸੀ, ਜੋ ਪਰੇਸ਼ਾਨੀਆਂ ਹੋਈਆਂ ਸੀ, ਉਹ ਮਨ ਤੇ ਆ ਕੇ ਜਦੋਂ ਟੁੰਗਾਂ ਨਹੀਂ ਨਾ ਜੀ ਮਾਰਦੀਆਂ, ਜਦੋਂ ਪਰੇਸ਼ਾਨ ਨਹੀਂ ਕਰਦੀਆਂ ਉਹ ਗੱਲਾਂ, ਤਾਂ ਫਿਰ ਸਮਝ ਲਓ ਲੇਖਾ ਖਤਮ ਹੋ ਗਿਆ। ਇਹਨੂੰ ਥੋੜ੍ਹਾ ਜਿਹਾ ਹੋਰ ਸਮਝ ਲਓ, ਫਿਰ ਆਪਾਂ ਵਿਚਾਰ ਪੂਰੀ ਕਰਨੀ ਹੈ। ਜਿਸ ਦਿਨ ਤੋਂ ਵੀ ਉਹ ਬੀਤੀਆਂ ਹੋਈਆਂ ਗੱਲਾਂ ਜਿਹੜੀਆਂ ਜ਼ਿੰਦਗੀ 'ਚ ਲੱਗਦੀਆਂ ਸੀ, ਇਹ ਤੇ ਬਹੁਤ ਹੀ ਵੱਡਾ ਦੁੱਖ ਹੈ ਨਾ ਮੇਰੇ ਲਈ, ਇਹ ਤੇ ਬਹੁਤ ਹੀ ਵੱਡਾ ਦੁੱਖ, ਇਹ ਬਹੁਤ ਵੱਡਾ ਘਾਟਾ ਹੈ ਮੇਰੇ ਲਈ, ਜਿਹੜਾ ਦੂਜੇ ਕੁ ਦਿਨ ਸੁਰਤ ਦੇ ਵਿੱਚ ਆ ਕੇ ਉੱਠ ਪੈਂਦਾ ਸੀ, ਪਰੇਸ਼ਾਨ ਕਰਦੇ ਰਹਿੰਦੇ ਸੀ ਉਹ ਫੁਰਨੇ, ਪਰੇਸ਼ਾਨ ਕਰਦੀਆਂ ਸੀ ਉਹ ਗੱਲਾਂ, ਦੁਖੀ ਕਰਦੀਆਂ ਸੀ ਉਹ ਗੱਲਾਂ, ਜੋ ਬੀਤਿਆ ਸੀ, ਜੋ ਹੰਢਾਇਆ ਸੀ, ਜੋ ਇਸ ਤਨ ਨੇ ਮਨ ਨੇ ਹੰਢਾਇਆ ਏ, ਜਿਹੜਾ ਕਦੇ ਨਾ ਕਦੇ ਮਨ ਕਹਿ ਦਿੰਦਾ ਏ ਕਾਸ਼ ਮੈਂ ਕਿਸੇ ਤੋਂ ਪੁੱਛ ਲੈਂਦਾ, ਕੋਈ ਸਲਾਹ ਲੈ ਲੈਂਦਾ, ਕਿਸੇ ਨਾਲ ਕੋਈ ਗੱਲਬਾਤ ਕਰ ਲੈਂਦਾ, ਤਾਂ ਉਹ ਘਾਟਾ ਨਾ ਪੈਂਦਾ, ਉਹ ਰਿਸ਼ਤਾ ਨਾ ਟੁੱਟਦਾ, ਉਹ ਐਸਾ ਨਾ ਹੁੰਦਾ, ਐਸਾ ਨਾ ਵਾਪਰਦਾ, ਕੋਈ ਗੱਲਬਾਤ ਕਰ ਲੈਂਦਾ ਕਿਸੇ ਨਾਲ। ਪਰ ਨਹੀਂ, ਜੋ ਹੋਣਾ ਸੀ ਉਹ ਤੇ ਹੋ ਕੇ ਹੀ ਰਹਿਣਾ ਸੀ, ਉਹ ਤੇ ਵਾਪਰਨਾ ਹੀ ਸੀ। ਪਰ ਜਿਸ ਦਿਨ ਉਹ ਗੱਲਾਂ ਨੇ ਵੀ ਪਰੇਸ਼ਾਨ ਕਰਨਾ ਛੱਡ ਦਿੱਤਾ, ਉਸ ਦਿਨ ਧਰਮ ਰਾਏ ਦਰ ਕਾਗਦ ਫਾਰੇ। ਇਹ ਹੈ ਜੀ ਜਨ ਨਾਨਕ ਲੇਖਾ। ਫਿਰ ਸਮਝਿਆ ਗਿਆ, ਸਮਝ ਲਓ ਸਭ ਕੁਝ ਖਤਮ ਹੋ ਗਿਆ ਏ, ਤੂੰ ਬਖਸ਼ਿਆ ਗਿਆ ਏ ਗੁਰੂ ਵੱਲੋਂ, ਸਮਝ ਲਾ ਤੇਰੇ ਸਾਰੇ ਲੇਖੇ ਜੋਖੇ ਖਤਮ ਹੋ ਗਏ। ਪਰ ਇਹਨਾਂ ਵਿਆਖਿਆ ਦਾ ਰੂਪ ਵੀ ਕਈ ਵਾਰ ਬਾਹਰੀ ਰੂਪ ਦੇ ਵਿੱਚ ਦੇ ਦਿੱਤਾ ਹੈ ਜਾਂਦਾ ਏ ਤੇ ਮਨੁੱਖ ਸਮਝ ਹੀ ਨਹੀਂ ਪਾਉਂਦਾ ਕਿ ਮੈਂ ਬਖਸ਼ਿਆ ਕਦੋਂ ਜਾਣਾ ਏ, ਕਦੋਂ ਬਖਸ਼ਿਸ਼ ਹੋਣੀ ਏ, ਕਦੋਂ ਮੇਰਾ ਲੇਖਾ ਜੋਖਾ ਖਤਮ ਹੋਣਾ ਏ, ਤੇ ਬਾਹਰ ਹੀ ਭਟਕਦਾ ਰਹਿੰਦਾ ਏ ਮਨੁੱਖ। ਤਾਂ ਬਾਬਾ ਜੀ ਕਹਿੰਦੇ ਭਾਈ ਦਫ਼ਤਰ ਦਈ ਜਬ ਕਾਢ ਹੈ ਹੋਏਗਾ ਕੌਣ ਹਵਾਲ। ਤਾਂ ਜਦੋਂ ਤੇਰਾ ਸੱਚ ਦੇ ਨਾਲ ਇਹਨੂੰ ਇੱਕ ਵਾਰ ਇੱਦਾਂ ਵੇਖ ਲਿਓ, ਜਦੋਂ ਮਨੁੱਖ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਜ਼ਿੰਦਗੀ ਜਿਉਂ ਰਿਹਾ ਹੈ, ਸਿਰਫ ਵਿਕਾਰਾਂ ਦੇ ਅਧੀਨ ਜ਼ਿੰਦਗੀ ਜਿਉਂ ਰਿਹਾ ਏ, ਅਜੇ ਅੰਦਰ ਪੜਦਾ ਪਿਆ ਹੋਇਆ ਏ, ਅੰਦਰ ਸੱਚ ਸਾਫ਼ ਨਜ਼ਰ ਨਹੀਂ ਆਉਂਦਾ। ਜਿੱਦੇ ਸੱਚ ਸਾਫ਼ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਏ, ਉਹਦੇ ਫਿਰ ਕਈ ਵਾਰ ਤੇ ਸੁਰਤ ਇਹ ਬਣ ਜਾਂਦੀ ਏ ਕਿ ਕੁੜਿਆਰ ਕੁੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ। ਫਿਰ ਤੇ ਇਹ ਵੀ ਹੋ ਸਕਦਾ ਏ, ਕਿਉਂਕਿ ਸੱਚ ਦਿਖਣਾ ਸ਼ੁਰੂ ਹੋ ਗਿਆ ਏ, ਹੁਣ ਬੈਠਿਆ ਨਹੀਂ ਜਾਵੇਗਾ, ਸੁਣਿਆ ਨਹੀਂ ਜਾਵੇਗਾ। ਤੇ ਜੇ ਸੱਚ ਮਹਿਸੂਸ ਹੋ ਗਿਆ, ਮਨ ਨੂੰ ਲੱਗ ਗਈ ਉਹ ਗੱਲ, ਫਿਰ ਬੈਠ ਜਾਏਗਾ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਫਿਰ ਤੂੰ ਬੈਠ ਵੀ ਜਾਏਗਾ। ਤਾਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸੱਚ ਦੇ ਨਾਲ ਵਾਹ ਵਾਸਤਾ ਪਵੇ ਤਾਂ ਅੰਦਰੋਂ ਫਿਰ ਜਿਹੜੀਆਂ ਬੁਰਿਆਈਆਂ ਨੇ ਹੌਲੀ ਹੌਲੀ ਮਰਨੀਆਂ ਸ਼ੁਰੂ ਹੁੰਦੀਆਂ ਨੇ। ਇੱਦਾਂ ਦਫ਼ਤਰ ਜਿਹੜਾ ਉਹ ਸਪਸ਼ਟ ਹੋ ਜਾਂਦਾ ਹੈ, ਸਾਡੇ ਅੰਦਰ ਹੀ ਸਮਝ ਆ ਜਾਂਦੀਆਂ ਨੇ ਗੱਲਾਂ।
ਤਾਂ ਹੀ ਮਨੁੱਖ ਆਪਣਾ ਮਿਲਾਪ, ਰਿਸ਼ਤਾ ਗੁਰੂ ਦੇ ਨਾਲ ਅੰਦਰ ਦੇ ਤਲ ਤੇ ਕਾਇਮ ਕਰ ਸਕਦਾ ਹੈ। ਹਵਾਲ ਜਿਹੜਾ ਉਹਦਾ ਆਸਰਾ ਬਣਨਾ ਹੈ, ਉਹ ਸੱਚ ਨੇ ਬਣ ਜਾਣਾ ਹੈ। ਇੱਕ ਪੰਕਤੀ ਹੋਰ ਬੋਲ ਦੇਵਾਂ, ਵਿਸ਼ੇ ਨਾਲ ਸੰਬੰਧਿਤ ਹੈ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਾਂਗਾ। ਕਾਮ ਕ੍ਰੋਧ ਨੇ ਉੱਥੇ ਖੜਨਾ ਨਹੀਂ ਫਿਰ ਸੱਚ ਦੇ ਥਾਂ ਤੇ, ਉਹ ਉੱਥੋਂ ਭੱਜ ਜਾਣਗੇ, ਉਹ ਡਰਨਗੇ। ਉੱਥੇ ਸੱਜਣ ਸੇਈ ਨਾਲ ਮੈਂ, ਜਿਹੜਾ ਸੱਚ ਹੈ ਉਹ ਉੱਥੇ ਖੜ ਜਾਏਗਾ, ਦਫ਼ਤਰ ਦੇ ਵਿੱਚ ਤੇਰਾ ਸਹਾਰਾ ਬਣ ਜਾਏਗਾ, ਫਿਰ ਤੈਨੂੰ ਸ਼ਰਮਿੰਦਾ ਨਹੀਂ ਹੋਣਾ ਪਵੇਗਾ। ਫਰੀਦਾ ਜਿੰਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਫਿਰ ਜਦੋਂ ਲੇਖਾ ਕੱਢਿਆ ਜਾਏਗਾ, ਜਾਂ ਤੇ ਤੂੰ ਸ਼ਰਮਿੰਦਾ ਹੋਏਗਾ ਕਿ ਬੜਾ ਕੁਝ ਗਲਤ ਵਾਪਰ ਗਿਆ ਏ ਅੰਦਰ, ਤੇ ਜੇ ਸੱਚ ਹੋਇਆ ਫਿਰ ਸ਼ਰਮਿੰਦਾ ਨਹੀਂ ਹੋਣਾ ਪਵੇਗਾ, ਫਿਰ ਤੂੰ ਸੁਰਖਰੂ ਹੋਏਗਾ, ਫਿਰ ਤੂੰ ਅੰਦਰੋਂ ਬਿਲਕੁਲ ਉਜਲ ਮੁਖ ਵਾਲਾ ਹੋਏਗਾ। ਤਾਂ ਗੁਰੂ ਪਾਤਸ਼ਾਹ ਇਹ ਅਵਸਥਾ ਸਾਡੀ ਵੀ ਬਣਾਉਣ, ਤਾਂ ਹੀ ਸਾਡਾ ਸੁਣਿਆ ਸਮਝਿਆ ਲਾਭ ਦੇ ਵਿੱਚ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ।